ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਸੂਟ ਹੋਣਗੇ ਪ੍ਰਿੰਟਡ ਔਰਗੈਂਜ਼ਾ, ਕਾਫੀ ਟ੍ਰੈਂਡਿੰਗ ਦੇ ਵਿੱਚ ਪ੍ਰਿੰਟਡ ਔਰਗੈਂਜ਼ਾ ਹੈ ਤੇ ਨਾਲ ਤੁਹਾਨੂੰ ਦਵਾਂਗੇ ਐਮਬ੍ਰੋਇਡਰੀ ਦਾ ਪੈਟਰਨ। ਬਹੁਤ ਸੋਹਣੀ ਨੈਕ ਲਾਈਨ ਤੇ ਵਰਕ ਆਏਗਾ, ਚੈੱਕ ਕਰਦੇ ਜਾਣਾ। ਅੰਬੀਆਂ ਦਾ ਵਰਕ ਜਾਂ ਥ੍ਰੈਡ ਵਰਕ ਆਏਗਾ, ਕੱਟ ਦਾਣੇ ਦਾ ਸਾਰਾ ਹੀ ਤੁਹਾਨੂੰ ਹੈਂਡ ਦਾ ਪੀਸ ਵੀ ਮਿਲੇਗਾ। ਇਸ ਦੇ ਵਿੱਚ ਨੈਕ ਲਾਈਨ ਬਹੁਤ ਸੋਹਣੀ ਬਣੀ ਆ, ਠੀਕ ਹੈ। ਪ੍ਰਿੰਟਡ ਮਜੰਟਾ ਕਲਰ ਇਸ ਦਾ ਬੇਸ ਹੋਏਗਾ, ਉੱਪਰ ਲਾਈਟ ਕਲਰ ਦੀ ਪ੍ਰਿੰਟਿੰਗ ਹੈ, ਠੀਕ ਹੈ। ਸ਼ਰਟ ਪ੍ਰਿੰਟਡ ਆਏਗੀ ਤੇ ਨਾਲ ਤੁਹਾਨੂੰ ਲੈਸ ਵਗੈਰਾ ਦੇ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਮਿਲਣ ਵਾਲੀ ਹੈ ਬਾਰਡਰ ਲਾਈਨ ਦੇ ਉੱਪਰ, ਤੇ ਇਸ ਤਰ੍ਹਾਂ ਤੁਹਾਨੂੰ ਮਿਲੇਗੀ ਬਾਜੂ, ਠੀਕ ਹੈ। ਬਹੁਤ ਸੋਹਣਾ ਜਿਹਾ ਸੂਟ ਹੈ, ਮਜੰਟਾ ਰਾਣੀ ਸ਼ੇਡ ਆ, ਕਲਰ ਅਵੇਲੇਬਲ ਨੇ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਆ ਔਰ ਪਿਓਰ ਮਸਲੀਨ ਦੀਆਂ ਪਲੇਨ ਬਾਟਮਸ ਆਉਣਗੀਆਂ, ਠੀਕ ਹੈ। ਫੈਬਰਿਕ ਇੱਕਦਮ ਫਾਈਨ ਆਏਗਾ, ਕਲਰ ਬਹੁਤ ਪਿਆਰੇ ਆਉਣਗੇ ਇਹਦੇ ਵਿੱਚ ਔਰ ਕਾਫੀ ਟ੍ਰੈਂਡਿੰਗ ਦੇ ਵਿੱਚ ਇਹ ਵਾਲੇ ਜਿਹੜੇ ਕਲਰ ਔਰ ਇਹ ਵਾਲੇ ਡਿਜ਼ਾਈਨ ਚੱਲਦੇ ਪਏ ਨੇ। ਔਰਗੈਂਜ਼ਾ ਪ੍ਰਿੰਟਡ ਦਾ ਹੀ ਦੁਪੱਟਾ ਆਏਗਾ, ਦੁਪੱਟਾ ਤੁਸੀਂ ਚੈੱਕ ਕਰਨਾ ਆ ਔਰ ਲੈਸ ਬਹੁਤ ਸੋਹਣੀ ਲੱਗੀ ਹੋਈ ਹੈ, ਠੀਕ ਹੈ। ਲੈਸ ਦੇ ਨਾਲ ਫੋਰ ਸਾਈਡਡ ਲੈਸ ਦੇ ਨਾਲ ਪੂਰੀ ਫਿਨਿਸ਼ਿੰਗ ਮਿਲੇਗੀ। A to Z ਜਿਹੜਾ ਆ ਸੂਟ ਸਾਰਾ ਹੀ ਤੁਹਾਨੂੰ ਰੈਡੀ ਮਿਲੇਗਾ। ਕਲਰ ਬਹੁਤ ਸੋਹਣਾ, ਸਭ ਤੋਂ ਪਹਿਲੇ ਮਜੰਟਾ ਰਾਣੀ ਸ਼ੇਡ ਆਏਗਾ। ਪ੍ਰਿੰਟ ਤੁਸੀਂ ਚੈੱਕ ਕਰਨਾ ਆ, ਪ੍ਰਿੰਟਿੰਗ ਵੀ ਬਹੁਤ ਪਿਆਰੀ ਆਏਗੀ, ਠੀਕ ਹੈ ਜੀ। ਪ੍ਰਿੰਟਡ ਸ਼ਰਟ, ਪ੍ਰਿੰਟਡ ਹੀ ਦੁਪੱਟਾ ਔਰ ਪਲੇਨ ਬਾਟਮ ਵਾਲੇ ਸੂਟ ਹੋਣਗੇ, ਠੀਕ ਹੈ। ਸਭ ਤੋਂ ਪਹਿਲੇ ਮਜੰਟਾ ਰਾਣੀ ਕਲਰ, ਉਸ ਤੋਂ ਅਗਲਾ ਕਲਰ ਤੁਸੀਂ ਦੇਖੋ ਬਹੁਤ ਪਿਆਰਾ ਨੇਵੀ ਬਲੂ ਕਲਰ ਆਏਗਾ, ਠੀਕ ਹੈ। ਤਮੰਨਾ ਬ੍ਰਾਂਡ ਦੀ ਕਲੈਕਸ਼ਨ ਹੈ, ਇੱਕਦਮ ਵਧੀਆ ਬ੍ਰਾਂਡਡ ਸੂਟ ਮਿਲਦੇ ਪਏ ਨੇ, ਠੀਕ ਹੈ। ਢਾਈ ਢਾਈ ਮੀਟਰ ਦੀ ਇਸ ਦੇ ਵਿੱਚ ਤੁਹਾਨੂੰ ਸ਼ਰਟ ਬਾਟਮ ਮਿਲੇਗੀ ਸਾਰਾ ਕੁਝ, ਠੀਕ ਹੈ। ਤੇ ਨਾਲ ਦੁਪੱਟਾ ਵੀ ਇੱਕਦਮ ਖੁੱਲਾ ਡੁੱਲਾ ਆਏਗਾ। ਇਹਦੇ ਵਿੱਚ ਆ ਗਿਆ ਨੇਵੀ ਬਲੂ ਸ਼ੇਡ, ਪੈਟਰਨ ਸਾਰਾ ਹੀ ਸੇਮ ਆਏਗਾ, ਚੈੱਕ ਕਰਦੇ ਜਾਣਾ ਹੈ। ਨੈਕ ਲਾਈਨ ਵਾਲੇ ਐਮਬ੍ਰੋਇਡਰੀ ਵਾਲੇ ਸੂਟ ਨੇ, ਠੀਕ ਹੈ। Printed plus embroidery, neck line embroidery ਵਾਲੀ ਆਏਗੀ ਔਰ ਤੁਹਾਨੂੰ ਜਿਹੜਾ ਹੈ ਇਸ ਦਾ ਬਾਰਡਰ ਲਾਈਨ ਹੈ ਉਸ ਤੇ ਪੂਰੀ ਲੈਸ ਮਿਲੇਗੀ, ਠੀਕ ਹੈ, ਫਿਨਿਸ਼ਿੰਗ ਮਿਲੇਗੀ। ਕਲਰ ਤੁਸੀਂ ਚੈੱਕ ਕਰਦੇ ਜਾਓ ਤੇ ਨਾਲ ਆ ਗਿਆ ਬਹੁਤ ਪਿਆਰਾ ਜਿਹਾ ਬਾਜੂ ਤੇ ਵਰਕ, ਹੈਲੋ, ਠੀਕ ਹੈ। ਬਾਜੂ ਤੇ ਅੰਬੀਆਂ ਦੀ ਵੇਲ ਸਾਰਾ ਕੁਝ ਜਿਹੜਾ ਤੁਹਾਨੂੰ ਐਜ਼ it is ਬਣਿਆ ਮਿਲੇਗਾ। ਕਲਰ ਤੁਸੀਂ ਦੇਖਦੇ ਜਾਣਾ ਹੈ। ਨਾਲ ਆਏਗਾ ਬਹੁਤ ਸੋਹਣਾ ਦੁਪੱਟਾ, ਠੀਕ ਹੈ। ਪ੍ਰਿੰਟਡ ਹੀ ਔਰਗੈਂਜ਼ੇ ਦਾ ਹੀ ਦੁਪੱਟਾ ਲੱਗਾ ਹੋਇਆ। ਹੈਲੋ, ਇਹ ਆ ਗਿਆ ਦੁਪੱਟਾ, ਪ੍ਰਿੰਟਡ ਦੁਪੱਟਾ ਹੈ। ਇਸ ਤਰ੍ਹਾਂ ਬਾਰਡਰ ਲਾਈਨ ਦੇ ਨਾਲ ਫਿਨਿਸ਼ਿੰਗ ਆਏਗੀ। ਲੈਸ ਬਹੁਤ ਸੋਹਣੀ ਆਈ ਹੈ, ਠੀਕ ਹੈ ਜੀ। ਲੈਸ ਜਿਹੜੀ ਉਹ ਪਰਲ ਵਰਕ ਵਾਲੀ ਲੈਸ ਆਈ ਆ, ਬਹੁਤ ਪਿਆਰਾ ਜਿਹਾ ਡਿਜ਼ਾਈਨ ਲੈਸ ਦਾ ਵੀ, ਫੋਰ ਸਾਈਡਡ ਲੈਸ ਦੀ ਫਿਨਿਸ਼ਿੰਗ ਆਏਗੀ ਔਰ ਇੱਕਦਮ ਨੀਟ ਐਂਡ ਕਲੀਨ ਜਿਹੜਾ ਹੈ ਲੈਸ ਦਾ ਵਰਕ ਆਏਗਾ। ਨੇਵੀ ਬਲੂ ਕਲਰ ਆ ਗਿਆ। ਥਰਡ ਕਲਰ ਆਏਗਾ ਇਸ ਦੇ ਵਿੱਚ ਬਲੈਕ ਕਲਰ, ਠੀਕ ਹੈ, ਬਹੁਤ ਸੋਹਣਾ ਬਲੈਕ ਕਲਰ ਆਏਗਾ ਔਰ ਹੈਂਡ ਵਰਕ ਦੇ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਨੈਕ ਲਾਈਨ ਮਿਲੇਗੀ। ਬਲੈਕ ਕਲਰ, ਨੇਵੀ ਬਲੂ ਤੇ ਇੱਕ ਮੈਜੈਂਟਾ ਰਾਣੀ ਸ਼ੇਡ ਆ, ਤਿੰਨ ਕਲਰ ਅਵੇਲੇਬਲ ਨੇ, ਠੀਕ ਹੈ। ਹੋਰ ਵੀ ਇਸ ਦੇ ਵਿੱਚ ਕਾਫੀ ਕਲਰ ਸੀਗੇ ਜਿਹੜੇ ਸਾਡੇ ਆਫਲਾਈਨ ਹੀ ਨਿਕਲ ਗਏ ਸੀਗੇ, ਤੇ ਇਹ ਤੁਸੀਂ ਚੈੱਕ ਕਰਦੇ ਜਾਣਾ। ਬਲੈਕ ਕਲਰ ਦੇ ਵਿੱਚ ਤੇ ਔਰਗੈਂਜ਼ੇ ਦੀ ਸ਼ਰਟ ਆਏਗੀ, ਠੀਕ ਹੈ। ਇਸ ਤਰ੍ਹਾਂ ਹੀ ਨੈਕ ਲਾਈਨ ਤੇ ਨਾਲ ਤੁਹਾਨੂੰ ਬਾਜੂ ਤੇ ਐਮਬ੍ਰੋਇਡਰੀ ਮਿਲੇਗੀ, ਠੀਕ ਹੈ। ਪ੍ਰਿੰਟਡ ਆਏਗਾ ਸ਼ਰਟ ਦਾ ਫੈਬਰਿਕ ਤੇ ਨਾਲ ਆਏਗਾ ਪਿਓਰ ਮਸਲੀਨ ਦਾ ਬਾਟਮ, ਠੀਕ ਹੈ। ਜਿਹੜਾ ਬਾਟਮ ਦਾ ਫੈਬਰਿਕ ਆ ਉਹ ਵੀ ਤੁਹਾਨੂੰ A one ਮਿਲੇਗਾ, ਇੱਕਦਮ ਸੌਫਟ ਜਿਹੜਾ ਇਹ ਫੈਬਰਿਕ ਆਏਗਾ ਔਰ ਪਿਓਰ ਆਏਗਾ।
ਨਾਲ ਆ ਗਿਆ printed dupatta, as it is ਜਿਹੜੇ ਦੁਪੱਟੇ ਬਣੇ ਹੋਏ ਆ, ਠੀਕ ਹੈ। ਸਾਰਿਆਂ ਦੀ ਪ੍ਰਿੰਟਿੰਗ ਸੇਮ ਆਏਗੀ। ਬਹੁਤ ਸੋਹਣਾ ਜਿਹਾ ਫੈਬਰਿਕ ਹੈ, ਲੈਸ ਵਗੈਰਾ ਨਾਲ ਪੂਰੀ ਫਿਨਿਸ਼ਿੰਗ ਆਏਗੀ। ਗੋਲਡਨ ਕਲਰ, ਵਾਈਟ ਕਲਰ ਦੇ ਇਸ ਤਰ੍ਹਾਂ ਤੁਹਾਨੂੰ ਪਰਲ ਵਰਕ ਵਾਲੀ ਲੈਸ ਮਿਲਦੀ ਪਈ ਹੈ। ਇੱਕਦਮ ਡਿਜ਼ਾਈਨਰ ਲੁੱਕ ਆਏਗੀ ਸਾਰੇ ਹੀ ਸੂਟਾਂ ਦੀ। ਇਹ ਵਾਲੇ ਤਿੰਨ ਸੂਟ ਜਿਹੜੇ ਆ, ਇਹਨਾਂ ਦਾ ਰੇਟ ਆਏਗਾ ਦੋ ਹਜ਼ਾਰ ਦੋ ਸੌ ਪਚਾਨਵੇਂ, ਬਾਈ ਸੌ ਪਚਾਨਵੇਂ, ਠੀਕ ਹੈ। ਬਾਈ ਸੌ ਪਚਾਨਵੇਂ ਦੇ ਵਿੱਚ ਇਹ ਵਾਲੀ ਕਲੈਕਸ਼ਨ ਮਿਲੇਗੀ ਤੁਹਾਨੂੰ, ਠੀਕ ਹੈ। ਅਗਲੇ ਸੂਟ ਜਿਹੜੇ ਆ, ਉਹ ਤੁਹਾਨੂੰ ਆਲ ਓਵਰ ਸਾਰੇ ਹੀ ਆਰੀ ਦਾ ਵਰਕ ਮਿਲੇਗਾ। ਇਸ ਦੇ ਵਿੱਚ ਵੀ ਮਜੰਟਾ ਰਾਣੀ ਕਲਰ ਆ ਗਿਆ ਸਭ ਤੋਂ ਪਹਿਲੇ, ਬਹੁਤ ਪਿਆਰਾ ਤਮੰਨਾ ਬ੍ਰਾਂਡ ਦੀ ਕਲੈਕਸ਼ਨ ਰਹਿਣ ਵਾਲੀ ਆ। ਮਜੰਟਾ ਰਾਣੀ ਕਲਰ ਆਏਗਾ, ਪਿਓਰ ਮਸਲੀਨ ਦੇ ਇਸ ਦੇ ਨਾਲ ਵੀ ਬਾਟਮ ਲੱਗੇ ਆ। ਕਲਰ ਤੁਸੀਂ ਚੈੱਕ ਕਰਦੇ ਜਾਓ, ਬਹੁਤ ਸੋਹਣਾ ਜਿਹਾ। ਔਰ ਇਹ ਤੁਹਾਨੂੰ ਜਿਹੜੀ ਸਾਰੀ ਹੀ ਸ਼ਰਟ ਦੇ ਉੱਪਰ ਆਰੀ ਦਾ ਵਰਕ ਮਿਲੇਗਾ, ਠੀਕ ਹੈ। ਇਸ ਤਰ੍ਹਾਂ neat and clean veils, flowers, sleeve ਸਾਰਾ ਹੀ ਆਏਗਾ ਵਰਕ, ਠੀਕ ਹੈ। ਪ੍ਰਿੰਟ ਦੇ ਉੱਪਰ ਸਾਰੇ ਤੇ ਵਰਕ ਆਏਗਾ, ਬੈਕ ਤੇ ਫਰੰਟ ਤੇ ਸਾਰੀ ਹੀ ਸ਼ਰਟ ਦੇ ਉੱਪਰ ਜਿਹੜਾ ਤੁਹਾਨੂੰ ਵਰਕ ਮਿਲੇਗਾ, ਲੈਸ ਦੇ ਨਾਲ ਪੂਰੀ ਫਿਨਿਸ਼ਿੰਗ ਆਏਗੀ। ਨਾਲ ਆਏਗਾ ਪਲੇਨ ਬਾਟਮ, ਠੀਕ ਹੈ। ਪਲੇਨ ਬਾਟਮ ਹੈ, ਪਿਓਰ ਮਸਲੀਨ ਦਾ ਬਾਟਮ ਆਏਗਾ। ਸ਼ਰਟ ਜਿਹੜੀ ਹੈ ਔਰਗੈਂਜ਼ੇ ਦੀ ਆਏਗੀ ਤੇ ਦੁਪੱਟਾ ਵੀ ਬਹੁਤ ਸੋਹਣਾ, ਠੀਕ ਹੈ। ਦੁਪੱਟਾ ਜਿਹੜਾ ਹੈ, ਉਹ ਵੀ ਤੁਹਾਨੂੰ ਮਿਲੇਗਾ ਪਿਓਰ ਔਰਗੈਂਜ਼ੇ ਦਾ, ਠੀਕ ਹੈ ਜੀ। ਇਹ ਨਾਰਮਲੀ ਮਾਰਕੀਟ ਦੇ ਵਿੱਚ ਚਾਹੇ ਤੁਸੀਂ ਆਨਲਾਈਨ ਵੀ ਸਰਚ ਕਰ ਸਕਦੇ ਆ, ਠੀਕ ਹੈ ਜੀ। ਇਹ ਤੁਹਾਨੂੰ ਪੱਚੀ ਛੱਬੀ ਸੌ ਤੋਂ ਉੱਪਰ ਦੀ ਕਲੈਕਸ਼ਨ ਜਿਹੜੀ ਹੈ ਮਿਲਦੀ ਪਈ ਹੈ, ਪਰ ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ ਇਸ ਦਾ ਰੇਟ ਆਏਗਾ ਅਠਾਰਾਂ ਸੌ ਨੜਿੰਨਵੇਂ, ਅਠਾਰਾਂ ਸੌ ਪਚਾਨਵੇਂ, ਠੀਕ ਹੈ। ਕਲਰ ਤੁਸੀਂ ਦੇਖੋ, ਇਸ ਦੇ ਵਿੱਚ ਮਜੰਟਾ ਰਾਣੀ ਕਲਰ ਆ ਗਿਆ, ਇੱਕ ਆ ਗਿਆ ਨੇਵੀ ਬਲੂ ਕਲਰ, ਠੀਕ ਹੈ। ਸੇਮ ਹੀ ਡਿਜ਼ਾਈਨਿੰਗ ਆਏਗੀ ਨੇਵੀ ਬਲੂ ਕਲਰ ਦੀ, ਠੀਕ ਹੈ। ਪ੍ਰਿੰਟਿੰਗ ਆਏਗੀ, ਨਾਲ ਐਮਬ੍ਰੋਇਡਰੀ ਦਾ ਪੈਟਰਨ ਆਏਗਾ, ਬਹੁਤ ਪਿਆਰਾ ਜਿਹਾ ਵਰਕ ਆਏਗਾ। ਹੈਲੋ, ਠੀਕ ਹੈ। ਤਮੰਨਾ ਬ੍ਰਾਂਡ ਦੀ ਕਲੈਕਸ਼ਨ ਹੈ ਔਰ ਫਾਈਨ ਔਰਗੈਂਜ਼ਾ ਫੈਬਰਿਕ ਹੋਏਗਾ, ਇੱਕਦਮ ਸੌਫਟ ਔਰਗੈਂਜ਼ਾ ਦਾ ਫੈਬਰਿਕ ਆ, ਬਹੁਤ ਸੋਹਣਾ, ਠੀਕ ਹੈ। ਲੈਸ ਵਗੈਰਾ ਨਾਲ ਨੇਵੀ ਬਲੂ ਕਲਰ ਦੀ ਲੈਸ ਲੱਗੀ ਹੋਈ ਹੈ ਬਾਰਡਰ ਲਾਈਨ ਦੇ ਉੱਪਰ ਤੇ ਪਿਓਰ ਔਰਗੈਂਜ਼ਾ ਦਾ ਫੈਬਰਿਕ ਆ, ਠੀਕ ਹੈ। ਤੇ ਨਾਲ ਆਏਗਾ ਪਿਓਰ ਮਸਲੀਨ ਦਾ ਬਾਟਮ, ਨੇਵੀ ਬਲੂ ਕਲਰ ਦਾ ਪਲੇਨ ਬਾਟਮ ਆ, ਠੀਕ ਹੈ। ਨਾਲ ਐਲੋ ਨਾਲ ਆ ਗਿਆ ਦੁਪੱਟਾ, ਬਹੁਤ ਸੋਹਣਾ, ਠੀਕ ਹੈ ਜੀ। ਇਹ ਕਲੈਕਸ਼ਨ ਜਿਹੜੀ ਆ ਇੱਕਦਮ A one ਮਿਲਦੀ ਪਈ ਆ। ਦੁਪੱਟੇ ਤੁਸੀਂ ਚੈੱਕ ਕਰਨੇ ਆ, ਬਹੁਤ ਸੋਹਣੇ ਦੁਪੱਟੇ ਆ। ਸ਼ਰਟ ਵੀ ਪ੍ਰਿੰਟਡ ਆਏਗੀ, ਨਾਲ ਆਏਗਾ ਦੁਪੱਟਾ ਪ੍ਰਿੰਟਡ, ਬਹੁਤ ਸੋਹਣੀ ਲੁੱਕ ਆ। ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਆ। ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਸਾਡਾ ਬੁਕਿੰਗ ਨੰਬਰ ਹੈ। ਔਰ ਇੱਕ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਅਕਤੂਬਰ ਦੇ ਲਾਸਟ ਵਿੱਚ ਬਹੁਤ ਸੋਹਣੇ ਜਿਹੇ ਸੂਟ ਦਾ ਗਿਫਟ ਵੀ ਕੱਢਣਾ ਹੈ ਉਹ ਵਾਲੇ ਵੀਵਰ ਦੇ ਲਈ ਜਿੰਨੇ ਸਾਨੂੰ ਜਿਹੜੇ ਸਾਡੀ ਵੀਡੀਓਜ਼ ਨੂੰ ਸ਼ੇਅਰ ਕਰੇਗਾ। ਸਕਰੀਨਸ਼ਾਟ ਤੁਸੀਂ ਜ਼ਰੂਰ ਸੈਂਡ ਕਰਨਾ ਹੈ ਗਿਵਨ ਨੰਬਰ ਦੇ ਉੱਪਰ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।